ਨਾਰੀਆਂ ਨੂੰ। ਜਦੋਂ ਕਲ ਵਿੱਚ ਚਿੱਟੀ ਆਤਮਾ ਨੇ ਹੈ ਨਾ ਛੱਡਣਾ ਵੈਰ ਉਟਾਰੀਆਂ ਨੂੰ। ਰਾਈ ਇੱਕ ਨਾ ਅੱਗੇ ਬਾਪ ਹੁੰਦੇ, ਖੱਟੇ ਰੋਜ਼ ਬਦਨਾਮੀਆਂ ਭਾਰੀਆਂ ਨੂੰ। ਜਗ੍ਹਾ ਚਾਰ ਦੀ ਅੱਠ ਵਸੂਲ ਕਰਕੇ ਲਿਖੀ ਤਾਰਨੇ ਪੈਣ ਪਸਾਰੀਆਂ ਨੂੰ। ਦਾਰੂ ਨਾ ਭਗਵੰਤ ਦਾ ਕੱਟ ਦੇਵੇ ਜਨਮ ਜਨਮ ਦੀਆਂ ਬਿਮਾਰੀਆਂ ਨੂੰ। ਬਿਨਾ ਬੰਦਗੀ ਦੁੱਖੜੇ ਕੌਣ ਕੱਟੇ, ਇਹ ਸਾਰਨੀ ਨਹੀਂ ਗਾਰੀਆਂ ਨੂੰ। ਕੀ ਤੂੰ ਫਿਰੇ ਜ਼ਮੀਨ ਦਾ ਮਾਣ ਕਰਦਾ, ਬੰਦੇ ਛੱਡ ਜਾਣਾ ਜੂਹਾਂ ਸਾਰੀਆਂ ਨੂੰ। ਵੱਡੇ ਵੱਡੇ ਜਹਾਨ ਦੇ ਵਿੱਚ ਹੋਏ, ਲੈ ਕੇ ਨਾਲ ਸਰਦਾਰੀਆਂ ਨੂੰ। ਕੁਦਰਤ ਰੱਬ ਦੀ ਤਿੰਨਾਂ ਵੀ ਪਕੜ ਲੈਂਦੀ, ਜਿਹੜੇ ਉੱਡਦੇ ਬਾਹਰ ਉਡਾਰੀਆਂ ਨੂੰ। ਭਾਵੇਂ ਬੜੇ ਬਲਾਂ ਤੋਂ ਢਾਹ ਦਿੰਦੇ, ਰਾਵਣ ਵਰਗੀਆਂ ਬੜੇ ਬਲਕਾਰੀਆਂ ਨੂੰ। ਕਾਲ ਬਲੀ ਨੇ ਅੱਗ ਦੇ ਵਿੱਚ ਲੂਣਾ, ਪੱਪਲ ਪੜ ਕੇ ਦੂਰ ਹੰਕਾਰੀਆਂ ਨੂੰ। ਸੱਚੇ ਰੱਬ ਨੇ ਆਣ ਦੀਦਾਰ ਦਿੱਤਾ, ਜੰਗਲਾਂ ਦੇ ਦੁੱਧਾਧਾਰੀਆਂ ਨੂੰ। ਜਗ ਤਾਰਨੇ ਨੂੰ ਰੱਬ ਭੇਜ ਦਿੱਤਾ, ਨਾਨਕ ਵਰਗੇ ਮੈਂ ਅਵਤਾਰੀਆਂ ਨੂੰ। ਦੋ ਜਨਮ ਦਾ ਮਾਫ ਸਾਫ਼ ਕੀਤਾ, ਤੇ ਭੇਜ ਕੇ ਰੱਬ ਮੁਰਾਰੀਆਂ ਨੂੰ। ਦੇ ਕੇ ਪੁੱਤਰਾਂ ਦਾ ਜੋੜਾ ਤਾਰ ਦਿੱਤਾ, ਮਾਲਕ ਜਗ ਦੇ ਜਨ ਕੁਤਰਾਰੀਆਂ ਨੂੰ। ਸੀਤਾ ਸਤੀ ਬਲਿਹਾਰ ਕਰੋੜ ਵਾਰੀ, ਰੱਬ ਕੱਢਦਾ ਸਰਬ ਲਾਚਾਰੀਆਂ ਨੂੰ। ਬਾਣੀ ਆਪਣੀ ਆਪਣੀ ਵੰਡ ਪਰਮਾਤਮਾ ਨੇ ਦਿੱਤੀ, ਮਾਨਸੀ ਬਖਸ਼ ਭੰਡਾਰੀਆਂ ਨੂੰ। ਜਿਸ ਵਿੱਚ ਸੀਆ ਭਗਵੰਤ ਰਹਿੰਦਾ, ਝੁਕੀ ਜਿਤਨੇ ਗਈ ਮੈਲ ਉਟਾਰੀਆਂ ਨੂੰ। 14 ਲੱਖ ਝੁਕਾਉਂਦੇ ਰੋਜ਼ ਮੱਥਾ, ਵਾਲਮੀਕ ਦੀਆਂ ਕਲਾਕਾਰੀਆਂ ਨੂੰ। ਜਿਨ੍ਹੇ ਰਾਮ ਨੂੰ ਬਖਸ਼ ਪ੍ਰਾਨ ਦਿੱਤੇ, ਉਹ ਬਖਸ਼ਦਾ ਏ ਗੁਨਾਹਗਾਰੀਆਂ ਨੂੰ।
ਵਾਲਮੀਕ ਭਗਵੰਤ ਦੀ ਚਾਕਰੀ ਤੇ ਮਲਕਤ ਫੇਰ ਦੀ ਰੋਵਾਰੀਆਂ ਨੂੰ। ਜਿਹੜੇ ਅਸਲ ਭਗਵੰਤ ਦੇ ਸਿੱਸ ਹੁੰਦੇ, ਲਾਉਂਦੇ ਵਿੱਚ ਸਮਾਨ ਦੇ ਤਾਰੀਆਂ ਨੂੰ। ਉਹਨੇ ਰੱਖਿਆ ਕਾਲ ਦੇ ਨਾਲ ਲਾ ਕੇ ਸ਼੍ਰੀ ਰਾਮ ਦੇ ਦਰੋਂ ਦਰ ਖਾਰੀਆਂ ਨੂੰ। ਜਾਣਾ ਕੁਲ ਦੇ ਇਸ ਜਹਾਨ ਵਿੱਚੋਂ ਆਈ ਆਪਣੇ ਆਪਣੀ ਵਾਰੀਆਂ ਨੂੰ। ਉਹਦੇ ਨਾਂ ਤੇ ਤੈ ਜਹਾਨ ਦਿੱਤਾ, ਜਨਮ ਜਨਮ ਦੀਆਂ ਕਰਮਾਂ ਮਾਰੀਆਂ ਨੂੰ। ਲੱਗ ਜਾਣ ਦੇ ਭਾਗ ਹਿਰਦੇ ਵਿੱਚ ਹੀ ਆ, ਵਾਲਮੀਕ ਤੋਂ ਮੋਰਾਂ ਵਾਰੀਆਂ ਨੂੰ। ਕੁਦਰਤ ਬੜੀ ਪਾਰ, ਕੁਦਰਤ ਰੱਬ ਦੀ ਨੂੰ ਕਿਹੜਾ ਬੋ ਸਕੈ। ਸੀਤਾ ਰਾਮ ਦੇ ਨਾਲ ਛੋੜ ਦਿੱਤੀ। ਕਰਕੇ ਰਾਮ ਨੂੰ ਪੈਦਾ ਸੰਸਾਰ ਅੰਦਰ, ਬੇੜੀ ਰੋੜ ਬਲਕਾਰੀ ਦੀ ਰੋੜ ਦਿੱਤੀ। ਜਿਹਨੂੰ ਦੇਖ ਕੇ ਟਿੱਟ ਰਾਜਾ ਜਾਂਦੇ, ਚੋਟੀ ਉਸ ਪਹਾੜ ਦੀ ਫੋੜ ਦਿੱਤੀ। ਜਿਹੜਾ ਪਾਵਰਾਂ ਦਾ ਡੱਕਿਆ ਸੀ, ਉਸ ਮੱਟ ਦੇ ਵਿੱਚ ਭਾਬੋੜ ਦਿੱਤੀ। ਜਿਹੜੀ ਵਿੱਚ ਸਮਾਨ ਦੀ ਉੱਡਦੀ ਸੀ, ਤੰਦ ਉਸ ਪਤੰਗ ਦੀ ਤੋੜ ਦਿੱਤੀ। ਜਿਹੜੇ ਕਾਲ ਤਾਈਂ ਪਾਵੇ ਬੰਨ੍ਹਿਆ ਸੀ, ਉਸੇ ਕਾਲ ਨੇ ਕੰਨ ਵਰਾ ਦਿੱਤੀ। ਸੱਚੇ ਰੱਬ ਕ੍ਰੋਧ ਦੀ ਨਜ਼ਰ ਕਰਕੇ ਕਈਆਂ ਮੁੱਦਤਾਂ ਦੀ ਗੰਢ ਗੋੜ ਦਿੱਤੀ। ਖੂਬੀ ਨਰਕ ਦੇ ਵਿੱਚ ਗਿਆ ਸਿੱਧਾ, ਧਰਮਰਾਜ ਨੇ ਨੀ ਤੋੜ ਦਿੱਤੀ। ਜਿਨ੍ਹਾਂ ਕਰਾਮਾਤਾਂ ਤੇ ਉੱਡਦਾ ਸੀ, ਜਿਨ੍ਹਾਂ ਕਲਾਂ ਦੀ ਕੰਵਰ ਕਰਾ ਦਿੱਤੀ। ਬਾਣੀ ਇਸ ਦੀ ਕਾਂ ਕਰੋਧ ਵਾਲੀ, ਮਾਰ ਮਾਰ ਕੇ ਤੀਰ ਵਿਛੋੜ ਦਿੱਤੀ। ਜਦੋਂ ਆ ਗਿਆ ਵਕਤ ਅਖੀਰ ਤੇ, ਤੁਸ ਆਪਣੇ ਸੀ ਕੁੰਜ ਛੋੜ ਦਿੱਤੇ।
ਜਦੋਂ ਬਲੀ ਜ਼ਮੀਨ ਤੇ ਢਹਿ ਗਿਆ ਸੀ, ਸੀਤਾ ਰਾਮ ਨੂੰ ਸੀ ਉਹਨੇ ਮੋੜ ਦਿੱਤੀ। ਹਰਿ ਓਮ ਸਤਨਾਮ ਸਾਹਿਬ ਜੀ ਮਹਾਰਾਜ ਜੀਓ। ਬਾਤ ਆਏ ਗੁਰਦੇਵ ਜੀਓ, ਜਗ ਤੋਂ ਜੀਵ ਛੋੜ ਦਿੱਤੇ। ਅਗਮਾ ਸ਼ਲੋਕੋ। ਕੁਦਰਤ ਤੇਰੀ ਬੜੀ ਪਾਰ, ਸਰਬ ਕਲਾ ਕੀ ਅੰਤਰਜਾਮੀ। ਰਾਮਚੰਦਰ ਕੇ ਲਸ਼ਕਰ ਸਾਰੇ, ਆਪੇ ਮਾਰ ਜਵਾਲੇ ਸੁਆਮੀ। ਆਦਿ ਜੁਗਾਦਿ ਪਰਮੇਸ਼ਰ ਜਗਤ ਗੁਰੂ ਰਘੁਨਾਥਾ। ਜਨਮ ਜਨਮ ਕਾ ਦੁਖ ਮਿਟੇ, ਸੁਣ ਕਰ ਤੇਰੀ ਕਾਥ। ਹਰਤੇ ਕਰਤੇ ਸਰਬ ਕੋ ਸੋ ਜਗ ਤੇਰਾ ਨੂਰਾ। ਜੋ ਸਿਮਰੇ ਸੁ ਨਿਹਾਲ ਹੈ, ਜੋ ਵਿਸਰੇ ਇਸ ਦੂਰਾ। ਘਟ ਘਟ ਮੇ ਪ੍ਰਵੇਸ਼ ਹੈ ਰਿਸ਼ੀਕੇਸ਼ ਭਗਵੰਤ। ਜਿਸ ਮਨ ਤੇਰੀ ਪ੍ਰੀਤ ਹੈ, ਸੋ ਵਡ ਭਾਗੀ ਸੰਤਾ। ਸੋ ਨ ਬੁਝੰਦੇ ਤੇ ਅਰਬ ਖਰਬ ਕੇ ਦੇਸ। ਕਾਤੇ ਤੇਰੀ ਕੀਰਤੀ ਬ੍ਰਹਮਾ ਵਿਸ਼ਨੂੰ ਮਹੇਸ਼ਾ। ਛਣਕ ਗਿਆ ਸੰਸਾਰ ਮੇ ਰਘੁਪਤ ਰਾਜਾ ਰਾਮ। ਕਰ ਕਰ ਤੇਰੀ ਆਰਤੀ ਰੋਜ਼ ਸੁਬਹ ਤੇ ਸ਼ਾਮ। ਦੇਵ ਦੇਵੀਆਂ ਪੂਜੀਆਂ ਕਰ ਕਰ ਮੰਗਲ ਚਾਰਾ। ਗਾਵਣ ਸੋਹਲੇ ਤੈਵਲੇ ਚੰਦ ਸੂਰਜ ਸਭ ਤਾਰੂ। ਨਾਰਦ ਸਾਰਦ ਪੂਜਦੇ ਰਤਨ ਜੋਨ ਨਿਰੰਕਾਰਾ, ਅੰਤ ਨੀ ਪੁਜਿਆ ਹੁੰਦਾ। ਮਹਿਮਾ ਅਪਰੰਪਾਰੀ। ਤੁਹੀ ਕੀਆ ਜਗਤ ਮੇ ਪੈਦਾ ਕ੍ਰਿਸ਼ਨ ਮੁਰਾਰੀ। ਦੋ ਜਨੋਂ ਕਾ ਦੇ ਕੈ ਛਾਇਆ ਤਦੁਕਾਰੂ। ਸਾਈ ਲੈ ਕੇ ਪਟ ਜੋ ਜਗ ਵਿੱਚ ਰਚੀ ਰਮੈਣ।